ਤੇ 2 ਘੰਟੇ ਲੇਟ ਰਹੀ ਟਰੇਨ, ਬਹੁਤ ਜ਼ਿਆਦਾ ਖੱਜਲ ਖਰਾਬ ਹੋਏ ਆ। ਉਹ ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ। ਤੁਹਾਨੂੰ ਮੈਂ ਇੱਕ ਚੀਜ਼ ਸ਼ੇਅਰ ਕਰਦਾ, ਅਸੀਂ ਗਏ ਏਸੀ ਕੋ ਭਾਜੀ ਕੋ ਤੇ ਅਸੀਂ ਥੋੜਾ ਚਿਰ ਬੈਠੇ ਰਹੇ ਕਿਹਾ ਤੇ ਉੱਥੇ ਟੀਟੀ ਆ ਗਿਆ। ਟੀਟੀ ਨੇ ਉੱਥੇ ਚੈੱਕ ਕੀਤਾ, ਸਾਨੂੰ ਘੇਰ ਲਿਆ ਕਿ ਟਿਕਟਾਂ ਦਿਖਾਓ। ਟਿਕਟਾਂ ਤਾਂ ਆਪਣੇ ਹੈਗੀਆਂ ਪਰ S2 ਦੀਆਂ ਸੀ ਤੇ ਉਹਨਾਂ ਸਾਨੂੰ 7 ਰੁਪਏ ਫਾਈਨ ਪਾਉਣ ਲੱਗੇ। ਇੰਜ ਟਰੇਨ ਆ ਯਾਰ, ਇੱਕ ਤੇ ਆ ਟਰੇਨ ਨਾ ਖਿਲਾਰਦੇ ਬੜੀ ਆ, ਪਤਾ ਨਹੀਂ ਕੀ ਚੱਕਰ ਆ। ਹੁਣ ਜੇ ਟਾਈਮ ਨਾਲ ਪਹੁੰਚਾ ਦੇਣ ਫੇਰ ਵਧੀਆ ਵਾ। ਤੇ ਬਾਕੀ ਪੈਂਟਰੀ ਦਾ ਖਾਣਾ ਠੀਕ ਠੀਕ ਆ, ਇੰਨਾ ਨਹੀਂ ਵਧੀਆ ਹੈਗਾ ਇੱਥੇ ਯਾਰ। ਹੈਲੋ ਜੀ, ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਸੋ ਪਿਛਲੀ ਦੀ ਸੀਰੀਜ਼ ਵਿੱਚ ਸੀ ਦਿੱਲੀ ਤੋਂ ਹੈਦਰਾਬਾਦ ਜਿੰਨੇ ਵਲੋਗ। ਸੋ ਹੁਣ ਅੱਜ ਆਪਾਂ ਨਵੇਂ ਸਫ਼ਰ ਤੇ ਚੱਲੇ, ਆਪਾਂ ਚੱਲੇ ਆ ਕਾਚੀਗੁੜਾ ਟੂ Rameshwarm. ਸੋ ਤੇ ਉੱਥੋਂ ਦੀ ਬਹੁਤ ਫੇਮਸ ਪਲੇਸ ਦਿਖਾਵਾਂਗੇ ਤੁਹਾਨੂੰ, ਹਰ ਇੱਕ ਜਾਣਕਾਰੀ ਮਿਲੂਗੀ। ਸੋ ਅੱਜ ਤੋਂ ਸਟਾਰਟ ਹੋਣ ਵਾਲੀ ਆ ਜੀ ਕਾਚੀਗੁੜਾ ਟੂ Rameshwarm ਸੀਰੀਜ਼, Rameshwarm ਦੀ ਸੀਰੀਜ਼ ਆਏਗੀ। ਸੋ ਆਪਣੀ ਟ੍ਰੇਨ ਹੈਗੀ ਜੀ ਓਖਾ ਟੂ Rameshwarm 16734, ਜੋ ਕਿ 2-3 ਘੰਟੇ ਸ਼ਾਇਦ ਲੇਟ ਚੱਲਣ ਦੀ ਮੇਰੇ ਹਿਸਾਬ ਨਾਲ। ਤੇ ਯਾਰ ਆਪਣੀ ਟ੍ਰੇਨ ਹੈਗੀ ਉਹਦਾ 5:30, ਹੁਣ 6 ਵੱਜ ਚੁੱਕੇ ਆ। ਹੋਰ ਵੇਖਦੇ ਕਿੰਨਾ ਇੰਤਜ਼ਾਰ ਕਰਨਾ ਪੈਣਾ, ਕਿੰਨੇ ਘੰਟੇ ਸ਼ਾਇਦ ਲੇਟ ਚੱਲਣ ਦੀ ਟ੍ਰੇਨ। ਬਾਕੀ ਆਹ ਜੀ ਕਾਚੀਗੁੜਾ ਰੇਲਵੇ ਸਟੇਸ਼ਨ ਬਹੁਤ ਸੋਹਣਾ ਸਟੇਸ਼ਨ ਆ, ਸਫੇਦ ਕਲਰ ਇਹਨੂੰ ਕੀਤਾ ਗਿਆ ਵਾ। ਤੇ ਹੁਣ ਚੱਲਦੇ ਆ ਆਪਾਂ ਆਪਣੇ ਪਲੇਟਫਾਰਮ ਨੰਬਰ ਤੇ ਵੇਖਦੇ ਆ ਕਿੱਥੇ ਗੱਡੀ ਆਉਣੀ ਆ। ਆਪਣੀ ਐਂਟਰੀ ਹੋਣ ਲੱਗੀ ਆ ਕਾਚੀਗੁੜਾ ਰੇਲਵੇ ਸਟੇਸ਼ਨ। ਸੋ ਪਹਿਲਾਂ ਬੈਗ ਚੈਕਿੰਗ ਹੋਣੀ ਆ ਤੇ ਕਰਾ ਕੇ ਤੇ ਆਪਾਂ ਚੱਲਦੇ ਆ। ਤੇ ਬੰਦਿਆਂ ਦਾ ਬੈਗ ਚੈੱਕ ਹੋਣ ਲੱਗਾ ਜੀ। ਚਲੋ ਜੀ, ਹੁਣ ਕਰਦੇ ਆ ਐਂਟਰ। ਇਧਰੋਂ ਆਏ ਨੇ ਆਪਣੇ ਬੈਗ। ਲਓ ਜੀ, 5:30 ਹੋਏ ਆ, ਕਾਚੀਗੁੜਾ ਦਾ ਰੇਲਵੇ ਸਟੇਸ਼ਨ ਆਏ ਤੇ ਭੀੜ ਯਾਰ ਵੇਖ ਸਕਦੇ, ਰਸ਼ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਸ਼ ਆ। ਸੋ ਆਪਣੀ ਟ੍ਰੇਨ ਹੈਗੀ ਥੋੜੀ ਲੇਟ, ਆਪਾਂ ਚੱਲਦੇ ਆ ਵੇਟਿੰਗ ਹਾਲ 'ਚ, ਵੇਖਦੇ ਕਿੰਨੇ ਘੰਟੇ ਲੇਟ ਆ, ਹੁਣ ਵੇਖਦੇ ਆ। ਪਰ ਤੇ ਸਲੀਪਰ ਕਲਾਸ ਵਾਲਿਆਂ ਦਾ ਇੱਧਰ ਵੇਟਿੰਗ ਹਾਲ ਆ, ਇੱਥੇ ਆਪਾਂ ਵੇਟ ਕਰਨੀ ਪੈਣੀ ਹੁਣ, ਜਿੰਨਾ ਟਾਈਮ ਵੀ ਲੱਗੂਗਾ ਇੱਥੇ ਆਪਾਂ ਨੂੰ ਵੇਟ ਕਰਨੀ ਪੈਣੀ ਹੈ। ਲਓ ਜੀ, ਫਾਈਨਲੀ ਆਪਣੀ ਟ੍ਰੇਨ ਆ ਗਈ ਆ 16734 S2 ਆਪਣੀ ਸੀਟ ਨੰਬਰ ਆ ਦੋ ਜਾਣਿਆਂ ਦੀ। ਬੜੇ 2 ਘੰਟੇ ਲੇਟ ਕਰਨ ਤੋਂ ਬਾਅਦ ਟ੍ਰੇਨ ਪਹੁੰਚੀ ਆ, ਬਹੁਤ ਜ਼ਿਆਦਾ ਲੇਟ ਕੀਤਾ। ਇਹ ਆਪਣਾ S2 ਡੱਬਾ ਤੇ ਆਪਣੀ ਸੀਟ ਨੰਬਰ ਹੈਗੀ ਆ 15 ਤੇ 34 ਤੇ 2 ਘੰਟੇ ਲੇਟ ਰਹੀ ਟ੍ਰੇਨ, ਬਹੁਤ ਜ਼ਿਆਦਾ ਖੱਜਲ ਖਰਾਬ ਹੋਏ ਆ। ਸੋ ਆਪਣਾ ਇੱਕ ਸੀਟ ਹੈਗਾ ਵਾ S5 ਤੇ, ਉੱਥੇ ਹੈਗੀ 27 ਨੰਬਰ ਸੀਟ ਤੇ ਇੱਕ ਬੰਦਾ ਆਪਣਾ ਏਸੀ 'ਚ ਆ। ਆਪਣੀ ਟ੍ਰੇਨ ਆ, ਸੋ ਚੱਲਦੇ ਹਾਂ ਟ੍ਰੇਨ 'ਚ। ਤੇ ਆਪਾਂ ਸੀਟ ਮਿਲ ਗਈ ਇੱਥੇ ਤੇ ਇੱਕ ਬੰਦਾ ਆਪਣਾ ਉਧਰ ਹੀ ਅੱਗੇ ਸਾਹਿਬ ਹੈ। ਕਿੰਨਾ ਨੰਬਰ ਉਹਦਾ?
ਉਹ S5 ਚ 27 ਨੰਬਰ।
S5 ਚ 27 ਨੰਬਰ ਆ। ਸੋ ਆਪਣੀ ਸੀਟ ਮਿਲ ਗਈ, ਹੁਣ ਰਾਤ ਇੱਥੇ ਰਵਾਂਗੇ। ਤੇ ਯਾਰ 2 ਘੰਟੇ ਲੇਟ ਟ੍ਰੇਨ ਆਪਣੀ ਲੇਟ, ਬਹੁਤ ਜ਼ਿਆਦਾ ਟ੍ਰੇਨ ਲੇਟ ਰਹੇ, ਖੱਜਲ ਖਰਾਬ ਹੋਏ ਆ। ਸੋ ਹੁਣ ਚੱਲਦੇ ਆ ਤੇ ਬਹੁਤ ਦੂਰ ਸਫ਼ਰ ਆ। ਸੋ ਆਓ ਜੀ, ਟ੍ਰੇਨ ਆਪਣੀ ਤੁਰ ਗਈ ਆ ਇੱਥੋਂ ਕਾਚੀਗੁੜਾ ਤੋਂ ਤੇ ਬਹੁਤ ਯਾਰ ਲੇਟ ਤੁਰੀ ਆ, 2-2.5 ਘੰਟੇ ਤੇ ਟ੍ਰੇਨ ਲੇਟ ਚੱਲਣ ਦੀ ਆ। ਸੋ ਵੇਖਦੇ ਕਵਰ ਕਰ ਪਾਊ ਕਿ ਨਹੀਂ ਰਾਤ ਨੂੰ। ਟ੍ਰੇਨ ਤੇ ਫਾਈਨਲੀ ਆਪਣੀ ਤੁਰ ਗਈ ਆ।
ਸੋ ਹਨੇਰਾ ਤੇ ਤੁਸੀਂ ਵੇਖ ਸਕਦੇ ਕਾਫੀ ਹੋ ਗਿਆ। ਹੁਣ ਤੁਹਾਨੂੰ ਸਵੇਰੇ ਮਿਲਾਂਗੇ, ਥੱਕ ਬੜਾ ਗਏ ਆ, ਸੋ ਸਵੇਰੇ ਮਿਲਾਂਗੇ ਹੁਣ ਤੁਹਾਨੂੰ ਸਿੱਧਾ। ਬੱਲੇ ਬੱਲੇ ਬੱਲੇ। ਇਹ ਆ ਗਿਆ ਜੀ ਕਾਟਪਾੜੀ ਜੰਕਸ਼ਨ। ਸਾਰਿਆਂ ਨੂੰ ਗੁੱਡ ਮਾਰਨਿੰਗ। ਸੋ ਨੈਕਸਟ ਡੇ ਹੋ ਚੁੱਕਾ ਵਾ, ਆਪਣੀ ਟ੍ਰੇਨ ਕਾਟਪਾੜੀ ਜੰਕਸ਼ਨ ਪਹੁੰਚ ਚੁੱਕੀ ਆ। ਸੋ ਅਜੇ ਵੀ ਬਹੁਤ ਟਾਈਮ ਲੱਗਣਾ ਵਾ ਤੇ ਇਹ ਰੇਲਵੇ ਜਿਹੜਾ ਸਟੇਸ਼ਨ ਹੈ ਬਹੁਤ ਹੀ ਵਿਅਸਤ ਰਹਿੰਦਾ ਵਾ। ਦੱਖਣੀ ਭਾਰਤ ਦੇ ਚੇਨਈ ਦਾ ਰੇਲਵੇ ਮਾਰਗ ਨੂੰ ਜੋੜਦਾ ਵਾ। ਰਾਤੀ ਆਪਣੀ ਟ੍ਰੇਨ ਲੇਟ ਚੱਲਣ ਦੀ ਸੀ, ਹੁਣ ਪੂਰੇ ਅਰਾਈਵਿੰਗ ਟਾਈਮ ਤੇ ਚੱਲਣ ਦੀ ਹੈ ਪੂਰੀ। ਸੋ ਥੱਲੇ ਇੱਧਰ ਵੀ ਚੱਲਦੇ ਆ, ਸਵੇਰ ਦਾ ਮਾਹੌਲ ਚਾਲ। ਕਾਟਪਾੜੀ ਜੰਕਸ਼ਨ, ਕਾਟਪਾੜੀ ਜੰਕਸ਼ਨ, ਇੱਥੇ ਵੀ 5-7 ਮਿੰਟ ਦਾ ਹੋਲਟ ਆ। ਤੇ ਇਹ ਆਪਣੀ ਟ੍ਰੇਨ ਚੱਲੀ ਔਖਾ ਤੋਂ Rameshwarm 16734। ਸੋ ਜਦੋਂ ਰਾਤੀ ਲੇਟ ਹੀ ਹੋਣਾ, ਅਰਾਈਵਿੰਗ ਟਾਈਮ ਤੇ ਹੋ ਗਈ ਪੂਰੀ। ਤੇ ਇਹ ਵਿਅਸਤ ਸਟੇਸ਼ਨ ਰਹਿੰਦਾ ਪੂਰਾ ਦੱਖਣੀ ਭਾਰਤ ਦਾ, ਜੋ ਕਿ ਜੇ ਚੇਨਈ ਦਾ ਰੇਲਵੇ ਡਿਵੀਜ਼ਨ ਵਿੱਚ ਆਉਂਦਾ। ਤੇ ਇੱਥੇ 1 ਨੰਬਰ ਤੇ 2 ਪਲੇਟਫਾਰਮ ਤੋਂ ਤ੍ਰਿਪੁਰਮ ਤੇ ਹੋਰ ਜਗ੍ਹਾ ਤੇ ਟ੍ਰੇਨਾਂ ਚੱਲਦੀਆਂ ਨੇ। ਸੋ ਵੇਖ ਸਕਦੇ ਸਟੇਸ਼ਨ ਬਹੁਤ ਕਲੀਨ ਆ। ਸਾਰੇ ਤੁਹਾਨੂੰ ਨਾਰੀਅਲ ਦੇ ਪੇੜ ਵੇਖਣ ਨੂੰ ਮਿਲਣਗੇ ਇੱਥੇ, ਕਿਉਂਕਿ ਆਪਾਂ ਤਾਮਿਲਨਾਡੂ ਜਾਂਦੇ ਆ, ਤਾਂ ਕਰਕੇ ਇੱਥੇ ਨਾਰੀਅਲ ਦੇ ਪੇੜ, ਨਾਰੀਅਲ ਦੀ ਖੇਤੀ ਬਹੁਤ ਹੁੰਦੀ ਆ। ਇੱਧਰ ਨਾਰੀਅਲ ਦੀ ਖੇਤੀ ਬਹੁਤ ਹੁੰਦੀ ਆ ਤੇ ਇੱਥੇ ਵਾਈਨ ਵੀ ਬਣਦੀ ਆ, ਸ਼ਰਾਬ ਵੀ ਬਣਦੀ ਆ। ਤੇ ਆਪਣੀ ਜਿੱਦਾਂ ਪੰਜਾਬ 'ਚ ਹੁੰਦੀ ਆ ਨਾ ਇਹ ਫਸਲ ਦੀ ਖੇਤੀ, ਇੱਦਾਂ ਇੱਧਰ ਨਾਰੀਅਲ। ਨਜ਼ਾਰਾ ਚੈੱਕ ਕਰੋ, ਇੱਧਰ ਨਾਰੀਅਲ ਦੀ ਖੇਤੀ ਹੁੰਦੀ ਆ। ਤੇ ਜਿੱਦਾਂ ਆਪਣੇ ਫਸਲ ਦੀ ਖੇਤੀ ਹੁੰਦੀ, ਇੱਧਰ ਨਾਰੀਅਲ ਦੀ ਖੇਤੀ ਹੁੰਦੀ ਆ। ਹੋਰ ਵੀ ਚੀਜ਼ਾਂ, ਫਸਲ ਇੱਧਰ ਬਹੁਤ ਘੱਟ ਆ, ਨਾਰੀਅਲ ਦੇ ਪੇੜ ਤੁਹਾਨੂੰ ਬਹੁਤ ਜ਼ਿਆਦਾ ਵੇਖਣ ਨੂੰ ਮਿਲਣਗੇ। ਇੱਧਰ ਤਾਂ ਨਾਰੀਅਲ ਬਹੁਤ ਫੇਮਸ ਆ। ਰਿਜ਼ਰਵ ਲੈਣ ਦੀ ਗੱਡੀ ਆ, ਬਾਰੀ ਬੜੀ ਧੋਖਾ ਕਰਦੀ ਆ ਮੇਰੇ ਨਾਲ। ਵੇਖੋ ਯਾਰ, ਨਾਰੀਅਲ ਦੇ ਪੇੜ ਹੀ ਆ ਸਾਰੇ ਬੰਨੇ। ਓਏ ਹੋਏ। ਤੇ ਇੱਧਰ ਤੁਹਾਨੂੰ ਉਹ ਵੀ ਵਿਖਾਵਾਂਗੇ, ਮਿੰਟੋ ਮਿੰਟੀ ਚੜ੍ਹ ਕੇ ਤੇ ਨਾਰੀਅਲ ਲਾਹੁੰਦੇ ਆ ਫਟਾਫਟ। ਉਹ ਮਗਰ ਤੁਹਾਨੂੰ ਪਹਾੜ ਵੀ ਦਿਖਣ ਦੇ ਹੋਣੇ, ਉਹ ਵੇਖੋ ਕਿੰਨਾ ਸੋਹਣਾ ਨਜ਼ਾਰਾ ਆਇਆ ਪਿਆ। ਓਏ ਹੋਏ ਹੋਏ ਹੋਏ, ਉਹ ਵੇਖੋ, ਓਏ ਹੋਏ ਹੋਏ, ਨਜ਼ਾਰਾ ਵੱਜਿਆ ਪਿਆ। ਬੱਲੇ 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 ਬੱਲੇ। ਇਹ ਆ ਗਿਆ ਜੀ ਸੇਲਮ ਸਟੇਸ਼ਨ, ਵੇਖ ਸਕਦੇ ਬਹੁਤ ਹੀ ਨੀਟ ਐਂਡ ਕਲੀਨ ਆ। ਇੱਧਰ ਜਾਂਦੇ ਜਿੰਨੇ ਵੀ ਸਟੇਸ਼ਨ ਆਉਂਦੇ ਆ ਨਾ, ਸਾਰੇ ਤੁਹਾਨੂੰ ਕਲੀਨ ਹੀ ਵੇਖਣ ਨੂੰ ਮਿਲਣਗੇ। ਇੱਥੇ 5 ਮਿੰਟ ਦਾ ਹੋਲਡ ਆ ਸੇਲਮ ਸਟੇਸ਼ਨ ਤੇ।
ਲਓ ਵੀ ਹੁਣ ਉਤਰਨ ਲੱਗੇ ਆ। ਇਹ ਆ ਜੀ ਸੇਲਮ ਸਟੇਸ਼ਨ, ਇਹ 1860 ਨੂੰ ਇੱਥੇ ਛੋਟੀ ਲਾਈਨ ਹੁੰਦੀ ਸੀ, ਹੁਣ ਇਹ ਵੱਡੀ ਕੀਤੀ ਗਈ ਤੇ ਇੱਥੇ ਕੁੱਲ 173 ਟ੍ਰੇਨਾਂ ਚੱਲਦੀਆਂ ਤੇ 10 ਇਹ ਟ੍ਰੇਨਾਂ ਇੱਥੋਂ ਲੰਘਦੀਆਂ ਵਾ ਤੇ 10 ਟ੍ਰੇਨਾਂ ਇੱਥੋਂ ਚੱਲਦੀਆਂ ਨੇ ਲੋਕਲ। ਇਹ ਆ Salem station, neat and clean ਵੇਖਣ ਨੂੰ ਮਿਲਦਾ ਤੁਹਾਨੂੰ, ਵੇਖੋ। ਤੇ ਇੱਧਰ ਤੁਹਾਨੂੰ ਖਾਣੇ 'ਚ ਸਿਰਫ ਬਿਰਿਆਨੀ ਤੇ ਜਾਂ ਚਾਵਲ ਰਾਈਸ ਹੋਰ ਮਿਲਣਗੇ ਤੇ ਖਾਣੇ 'ਚ ਰੋਟੀ ਨਹੀਂ ਮਿਲੇਗੀ ਇੱਧਰ ਜਾਂਦਿਆਂ ਜਾਂਦਿਆਂ। ਇੱਧਰ ਤੁਹਾਨੂੰ ਇਹੋ ਮਿਲਦੀ ਇਡਲੀ, ਡੋਸਾ, ਸਾਂਬਰ, ਪਰਾਂਠਾ, ਵੇਖ ਸਕਦੇ ਵੇਚਣ ਦੇ ਆ ਇਡਲੀ, ਸਾਂਬਰ, ਡੋਸਾ। ਇੱਧਰ ਇਹੋ ਫੇਮਸ ਚੱਲਦਾ ਖਾਣ ਪੀਣ ਲਈ। ਆਹ ਸਲੀਪਰ ਡੱਬੇ ਆ, ਵੇਖ ਸਕਦੇ। ਪਾਣੀ ਭਰਨ ਲੱਗੇ ਆਪਾਂ, ਭੀੜ ਵੇਖ ਸਕਦੇ। ਟ੍ਰੇਨ ਨਾਲ ਕਿਤੇ ਤੁਰ ਪਏ। ਇੱਧਰ ਖਾਣ ਪੀਣ ਦੀ ਬਹੁਤ ਦਿੱਕਤ ਆਉਂਦੀ ਥੋੜੀ ਜਿਹੀ, ਇੰਡੀਅਨ ਫੂਡ ਘੱਟ ਮਿਲਦਾ। ਬਾਕੀ ਅਗਾੜੀ ਜਾ ਕੇ ਮਿਲੂਗਾ ਢਾਬਿਆਂ ਤੇ ਕਿਤੇ, ਉਹ ਵੀ ਘੱਟ ਘੱਟ ਕਿਤੇ ਕਿਤੇ ਹੋਊਗਾ। ਬਾਕੀ ਇੱਧਰ ਤੇ ਟ੍ਰੇਨ 'ਚ ਖਾਣ ਯੋਗ ਹੈ ਨਹੀਂ ਆ, ਸੋ ਟ੍ਰੇਨ ਦਾ ਫੂਡ ਤੇ ਨਹੀਂ ਆਪਾਂ ਖਾ ਸਕਦੇ। ਬਾਕੀ ਇੱਦਾਂ ਗੁਜ਼ਾਰਾ ਕਰਨੇ ਆ। ਸਵੇਰੇ ਚਾਹ ਪੀਤੀ ਸੀ, ਬਿਸਕਟ ਵਗੈਰਾ ਖਾ ਲਏ ਸੀ ਬਸ। ਫਿਰ ਮਤਲਬ ਇੱਧਰ ਨਾਸ਼ਤਾ ਕਰਨ ਨੂੰ ਕੁਛ ਨਹੀਂ ਹੈਗਾ ਪੰਜਾਬੀਆਂ ਵਾਸਤੇ ਬਸ। ਬਾਕੀ ਇੱਧਰ ਦੂਜੇ ਚੱਲਦੇ ਸਾਹਮਣੇ, ਇੱਧਰ ਤਾਂ ਭੀੜ ਵੇਖ ਸਕਦੇ ਲੱਗੀ ਪਾਣੀ ਤੇ, ਟ੍ਰੇਨ ਨਾ ਛੁੱਟ ਜੇ। ਲਓ ਜੀ, ਕਾਫੀ ਲੰਬਾ ਸਫ਼ਰ ਤੈਅ ਕਰ ਰਹੇ ਆ। ਸੋ 1160 ਕਿਲੋਮੀਟਰ ਤੈਅ ਕਰ ਆਏ ਆ ਇਹ ਹੈਦਰਾਬਾਦ ਤੋਂ। ਤੇ ਆਹ ਪੈਸੇਂਜਰ ਟ੍ਰੇਨ ਆ ਯਾਰ, ਇੱਕ ਤੇ ਆ ਟ੍ਰੇਨ ਨਾ ਖਿਲਾਰਦੇ ਬੜੀ ਆ, ਪਤਾ ਨਹੀਂ ਕੀ ਚੱਕਰ ਆ। ਹੁਣ ਜੇ ਟਾਈਮ ਨਾਲ ਪਹੁੰਚਾ ਦੇਣ ਫੇਰ ਵਧੀਆ ਵਾ। ਤੇ ਬਾਕੀ ਪੈਂਟਰੀ ਦਾ ਖਾਣਾ ਠੀਕ ਠੀਕ ਆ, ਇੰਨਾ ਨਹੀਂ ਵਧੀਆ ਹੈਗਾ ਇੱਥੇ ਯਾਰ। ਆਹ ਰੇਲ ਦਾ ਸਫ਼ਰ ਕਰਦੇ ਆ, ਇਹ ਵੀਕਲੀ ਸਿਰਫ ਇੱਕ ਵਾਰ ਚੱਲਦੀ ਆ ਟ੍ਰੇਨ। ਆਹ ਪੈਸੇਂਜਰ ਖਲੋ ਗਈ ਆ ਤੇ ਹੁਣ ਫੇਰ ਖੁਲਾ ਛੱਡੀ ਆ ਟ੍ਰੇਨ, ਪਤਾ ਨਹੀਂ ਕੀ ਚੱਕਰ ਹੈ। ਲੋ ਵੀ ਇੱਥੇ ਗਰਮੀ ਬੜੀ, ਦੇਰ ਦੁਪਹਿਰ ਦਾ 2 ਵਜੇ ਆ ਤੇ ਵੇਖੋ ਚੈੱਕ ਕਰੋ ਆਪਣੇ ਬੰਦੇ। ਉਹ ਵੀ ਇੱਧਰ ਤੇ Rameshwarm ਵੱਲ ਬਾਰਿਸ਼ ਸਟਾਰਟ ਹੋ ਚੁੱਕੀ ਹੈ, ਵੇਖ ਸਕਦੇ ਆ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੁੰਦੀ ਆ। ਮੌਸਮ ਔਸਮ ਹੋ ਗਿਆ ਹੈ ਨਜ਼ਾਰਾ। ਉਹ ਜੀ ਮਦੁਰਾਈ ਪਹੁੰਚਣ ਵਾਲੇ ਆ ਤੇ ਬਾਰਿਸ਼ ਪੂਰੀ ਤੇਜ਼ ਸਟਾਰਟ ਹੋ ਚੁੱਕੀ ਹੈ।
ਨਜ਼ਾਰੇ ਆਏ ਪਏ ਨੇ ਕਰਨ ਵੀਰ, ਇੰਨਾ ਟੈਂਪਰੇਚਰ ਸੀਗਾ, ਐ ਚਿੱਲ ਹੋ ਗਿਆ ਕੰਮ।
ਗਰਮੀ ਚਿੱਲ ਹੋ ਗਿਆ ਪੂਰਾ ਕੰਮ, ਵੇਖ ਸਕਦੇ ਆ। ਬਾਹਰ ਦਾ ਨਜ਼ਾਰਾ ਵੇਖ ਸਕਦੇ, ਵਿਊ ਚੈੱਕ ਕਰੋ। ਲਓ ਜੀ, ਪਹੁੰਚ ਗਏ ਮਦੁਰਾਈ ਜੰਕਸ਼ਨ। ਕਾਚੀਗੁੜਾ ਤੋਂ ਤੁਰੇ ਹਾਂ, 1170 ਕਿਲੋਮੀਟਰ ਸਫ਼ਰ ਤੈਅ ਕਰ ਚੁੱਕੇ ਹਾਂ। ਤੇ ਪਿੱਛੇ ਤੁਸੀਂ ਵੇਖਿਆ ਮੀਂਹ ਪੈਣ ਡਿਆ ਸੀ ਤੇ ਇੱਥੇ ਕੜਾਕੇ ਦੀ ਧੁੱਪ ਲੱਗੀ ਆ। ਤੇ ਓਨੇ ਘੇਰੇ 'ਚ ਮੀਂਹ ਪੈਂਦਾ ਸੀ, ਆਖਿਆ ਅੱਗੇ ਮੌਸਮ ਸਾਫ਼ ਹੋਊਗਾ, ਪਰ ਅੱਗੇ ਧੁੱਪ ਲੱਗੀ ਪੂਰੀ ਕੜਾਕੀ। ਸੋ ਥੋੜਾ ਇੱਥੋਂ ਆਪਣਾ ਸਫ਼ਰ ਰਹਿ ਗਿਆ। ਮਦੁਰਾਈ ਸਟੇਸ਼ਨ ਨੀਟ ਐਂਡ ਕਲੀਨ ਹੈ ਵੀ। ਤੇ ਕੁੱਲ ਇੱਥੋਂ 81 ਟ੍ਰੇਨਾਂ ਰੋਜ਼ ਚੱਲਦੀਆਂ ਨੇ ਤੇ ਆਉਂਦੀਆਂ ਨੇ। ਇੱਥੇ ਮੀਨਾਕਸ਼ੀ ਮੰਦਿਰ ਬਹੁਤ ਮਸ਼ਹੂਰ ਆ, ਮਾਤਾ ਪਾਰਵਤੀ ਤੇ ਮਾਤਾ ਸ਼ਿਵਜੀ ਦੇ ਨਾਂ ਤੇ ਇੱਥੇ ਮੰਦਿਰ ਆ, ਜੋ ਕਿ ਇੱਥੇ ਬਹੁਤ ਹੀ ਮਹੱਤਵਪੂਰਨ ਆ। ਤੇ ਇੱਥੇ ਬਹੁਤ ਸਵਾਰੀਆਂ ਉਤਰ ਚੁੱਕੀਆਂ, ਯਾਤਰੀ ਉਤਰ ਚੁੱਕੇ ਆ ਤੇ ਬਹੁਤ ਹੀ ਮਸ਼ਹੂਰ ਮੰਦਿਰ ਆ। ਉੱਥੇ ਮੱਥਾ ਟੇਕਣ ਲਈ ਜਾਂਦੇ ਆ ਸਭ ਤੋਂ ਪਹਿਲਾਂ ਇੱਥੇ ਉਤਰ ਕੇ ਮਦੁਰਾਈ। ਤੇ ਕੁੱਲ ਇਹਦੇ ਸਟੇਸ਼ਨ ਹੈਗਾ, ਪਲੇਟਫਾਰਮ ਆ 11 ਤੇ ਇੱਥੋਂ 81 ਟ੍ਰੇਨਾਂ ਚੱਲਦੀਆਂ ਵਾ ਤੇ ਕਈ ਟ੍ਰੇਨਾਂ ਇੱਥੇ ਖਲੋਂਦੀਆਂ ਵਾ।
ਤੇ ਬਹੁਤ ਲੰਬਾ ਸਫ਼ਰ ਤੈਅ ਕਰ ਰਹੇ ਆ ਯਾਰ। ਪਿੱਛੇ ਤੇ ਮੌਸਮ ਵਧੀਆ, ਪਰ ਇੱਥੇ ਆ ਕੇ ਫੇਰ ਗਰਮੀ ਹੋ ਗਈ ਆ। ਸੋ ਨੀਟ ਐਂਡ ਕਲੀਨ ਪਲੇਟਫਾਰਮ ਆ, ਕਾਫੀ ਵੱਡਾ। ਇੱਧਰ ਦੇ ਪਲੇਟਫਾਰਮ ਤੁਹਾਨੂੰ ਨੀਟ ਐਂਡ ਕਲੀਨ ਵੇਖਣ ਨੂੰ ਮਿਲਣਗੇ। ਬਹੁਤ ਸੋਹਣਾ ਸਫ਼ਰ ਰਹਿਣ ਦਿਆ। ਤੇ ਯਾਰ ਆਪਣਾ ਤੁਹਾਨੂੰ ਮੈਂ ਇੱਕ ਚੀਜ਼ ਸ਼ੇਅਰ ਕਰਦਾ, ਅਸੀਂ ਗਏ ਸੀ ਕੋ ਭਾਜੀ ਕੋ ਤੇ ਅਸੀਂ ਥੋੜਾ ਚਿਰ ਬੈਠੇ ਰਹੇ ਕਿਹਾ ਤੇ ਉੱਥੇ ਟੀਟੀ ਆ ਗਿਆ। ਟੀਟੀ ਨੇ ਉੱਥੇ ਚੈੱਕ ਕੀਤਾ, ਸਾਨੂੰ ਘੇਰ ਲਿਆ ਕਿ ਟਿਕਟਾਂ ਦਿਖਾਓ। ਟਿਕਟਾਂ ਤਾਂ ਆਪਣੇ ਹੈਗੀਆਂ ਪਰ S2 ਦੀਆਂ ਸੀ ਤੇ ਉਹਨਾਂ ਸਾਨੂੰ 7 ਰੁਪਇਆ ਫਾਈਨ ਪਾਉਣ ਲੱਗੇ ਸੀ, ਪਰ ਮਸਾਂ ਹੀ ਬਚੇ ਆ। ਉੱਥੇ ਰਿਕੁਐਸਟ ਕੀਤੀ ਤੇ ਫੇਰ ਆਪਾਂ ਬਚੇ ਆ, ਨਹੀਂ ਤੇ 7000 ਫਾਈਨ ਪੈਣਾ ਸੀ ਨਜਾਇਜ਼ ਹੀ ਬੈਠਣ ਦਾ ਸਿਰਫ। ਇਹ ਕੀ ਟਿਕਟਾਂ ਟੁਕਟਾਂ ਕਹਿੰਦੇ ਅੱਪਰ ਲੋਅਰ ਕਲਾਸ ਤੋਂ ਅੱਪਰ ਕਲਾਸ ਨਹੀਂ ਆ ਸਕਦੇ, ਅੱਪਰ ਕਲਾਸ ਤੋਂ ਲੋਅਰ ਜਾ ਸਕਦੇ ਆ। ਵੇਖੋ ਯਾਰ ਕੀ ਕਿਆ ਬਾਤਾਂ ਹੈ। ਕੋਈ ਵੀ ਸਟੇਸ਼ਨ ਇੱਧਰ ਵੇਖੋਗੇ ਤਾਮਿਲਨਾਡੂ, ਤੁਹਾਨੂੰ ਤੇਲਗੂ ਭਾਸ਼ਾ ਜ਼ਿਆਦਾ ਵੇਖਣ ਨੂੰ ਮਿਲੂਗੀ। ਹਿੰਦੀ ਜਾਣਦੇ ਆ ਤੇ ਪਰ ਬੋਲਦੇ ਨਹੀਂ ਹੈਗੇ, ਇਹਨਾਂ ਨੂੰ ਆਪਣੀ ਭਾਸ਼ਾ ਜ਼ਿਆਦਾ ਪਸੰਦ ਆ ਇੱਧਰ ਦੇ ਇਹ ਲੋਕਾਂ ਨੂੰ ਤੇਲਗੂ। ਤੇ ਇੱਧਰ ਤੁਹਾਨੂੰ ਅੱਗੇ ਨਾਰੀਅਲ ਦੇ ਪੇੜ, ਧੋਤੀ ਲੂੰਗੀ ਵਾਲੇ, ਬਹੁਤ ਬਹੁਤ ਵੱਖਰਾ ਹੀ ਤੁਹਾਨੂੰ ਇੱਥੋਂ ਦਾ ਕਲਚਰ ਵੇਖਣ ਨੂੰ ਮਿਲੂਗਾ ਮਦੁਰਾਈ। ਲਓ ਪਾਣੀ ਲਿਆਣ ਲੱਗੇ ਆ, ਪਾਣੀ ਠੰਡਾ ਯਾਰ ਲਿਆਣ ਲੱਗੇ ਹੁਣ ਤੇ ਭੀੜ ਵੇਖ ਸਕਦੇ ਆ। ਠੰਡਾ ਪਾਣੀ ਲੈ ਲਿਓ, ਠੰਡਾ ਪਾਣੀ ਲੈਨੇ ਆ ਤੇ ਕਿਉਂਕਿ ਪਾਣੀ ਦੀ ਬਹੁਤ ਲੋੜ ਪੈਂਦੀ, ਗਰਮੀ ਬਹੁਤ ਜ਼ਿਆਦਾ ਵਾ। ਗਿੱਲ ਸਾਹਿਬ ਬਾਕੀ ਆਪਣਾ ਬਚਾ ਗਿਆ ਟਿਕਟ ਵਾਲਾ 7000 ਐ ਬਚ ਗਏ ਆ, ਨਹੀਂ ਤਾਂ ਲੱਗ ਗਿਆ ਫਾਈਨ ਪੈ ਜਾਣਾ ਹੈ ਆਪਾਂ ਨੂੰ।
ਬਚ ਗਿਆ, ਬਚ ਗਿਆ, ਨਹੀਂ ਲੱਗ ਗਈ ਸੀ।
ਇਹ ਸਕਦੇ ਯਾਰ, ਉਹ ਲੜਾਈ ਹੋ ਗਈ, ਲੜਾਈ ਹੋ ਗਈ, ਲੜਾਈ ਹੋ ਗਈ, ਉਹ ਤੇਰੀ ਉਹ ਲੜ ਪਈ। ਹੱਸਣ ਦਾ ਤੇ ਸਮਝੌਤਾ ਵੀ ਨਾਲ ਹੀ ਹੋ ਗਿਆ, ਵੇਖ ਲਓ। ਆਹ ਪਤਾ ਨਹੀਂ ਕੀ ਬਣਾ ਦਿੰਦੇ, ਬੜਾ ਸਵਾਦ ਹੈ ਯਾਰ। ਤੇ ਨਾਲ ਤੁਹਾਨੂੰ ਇਹ ਵੀ ਗੱਲ ਦੱਸਦਾ ਕਿ ਇਸ ਪਲੇਟਫਾਰਮ ਤੋਂ ਨਾ ਤਿੰਨ ਜਗ੍ਹਾ ਦੂਰ ਦੂਰ ਚੱਲਦੀਆਂ ਟ੍ਰੇਨਾਂ। ਇੱਕ ਚੇਨਈ ਨੂੰ, ਮਦੁਰਾਈ ਤੋਂ ਚੇਨਈ, ਕੰਨਿਆ ਕੁਮਾਰੀ ਨਿਕਲਦੀ ਆ ਤੇ ਇੱਥੋਂ Rameshwarm ਨੂੰ ਲੈਣਾ ਨਿਕਲਦੀਆਂ ਵਾ। ਇੱਥੋਂ ਤਿੰਨ ਜਗ੍ਹਾ ਤੇ ਨਿਕਲਦੀਆਂ ਸਪੈਸ਼ਲੀ, ਚੇਨਈ, Rameshwarm ਤੇ ਕੰਨਿਆ ਕੁਮਾਰੀ। ਉਹ ਵੀ ਚੱਲਦੇ ਟ੍ਰੇਨ ਸਾਈਡ ਹੋਣਾ। Train 'ਚ ਬਹਿੰਦੇ ਆ, ਵੇਖ ਸਕਦੇ ਆ ਆਪਣੀ ਟ੍ਰੇਨ ਸਾਫ ਸੁਥਰੀ ਆ ਤੇ ਫੁੱਲ ਆ ਆਪਣੀ S2 S2 S2। ਬਹੁਤ ਸਵਾਰੀਆਂ ਬੈਠੀਆਂ ਯਾਰ। ਆਪਣੀ ਟ੍ਰੇਨ ਆਪਣੀ ਸੀਟ ਆਓ ਆ, ਵਿੰਡੋ ਲਾਗੇ ਮਿਲੀ ਆ। ਆਹ ਆਪਣੀ ਸੀਟ ਲਓ ਵੀ ਇੱਥੇ ਬਹਿੰਦੇ ਹੁਣ ਤੇ ਇੱਥੋਂ ਦਾ ਵਿਊ ਇੰਜੋਏ ਕਰਾਂਗੇ। ਲਓ ਜੀ ਹੁਣ ਸਟੇਸ਼ਨ ਆ ਗਿਆ, ਲਓ ਜੀ ਹੁਣ ਸਟੇਸ਼ਨ ਆ ਗਿਆ ਰਾਮਾਨਾਥਪੁਰਮ। ਕਾਫੀ ਦੂਰ ਆ ਚੁੱਕੇ ਆ ਤੇ ਕਾਫੀ ਟ੍ਰੇਨ ਜਾਣ ਨੂੰ ਤਿਆਰ ਆ। ਇਹ ਲੋਕਲ ਟ੍ਰੇਨਾਂ ਇੱਥੇ ਚੱਲਦੀਆਂ ਵਾ। ਇੱਧਰ ਦੇਖੋ ਬਾਰੀ ਲਾਗੇ ਬੈਠੇ ਆ ਸਾਰੇ ਜਾਣੇ। ਰਾਮਾਨਾਥਪੁਰਮ ਸਟੇਸ਼ਨ ਲਓ ਜੀ, ਇਹ ਆ ਗਿਆ ਮੰਡਪਮ ਰੇਲਵੇ ਸਟੇਸ਼ਨ, ਆਖਰੀ ਰੇਲਵੇ ਸਟੇਸ਼ਨ ਇੰਡੀਆ ਦਾ। ਤੇ ਇਸ ਤੋਂ ਬਾਅਦ ਸਟਾਰਟ ਹੋ ਜਾਣਾ ਵਾ ਸੀ ਬ੍ਰਿਜ, ਤੇ ਜੋ ਕਿ ਵਰਟੀਕਲ ਲਿਫਟ ਰੇਲਵੇ ਸਟੇਸ਼ਨ ਪਹਿਲਾ ਵਾ ਇੰਡੀਆ ਦਾ। ਪਹੁੰਚ ਗਿਆ ਜੀ ਮੰਡਪਮ, ਇੰਡੀਆ ਦਾ ਸੈਕਿੰਡ ਲਾਸਟ ਸਟੇਸ਼ਨ। ਤੇ ਇਸ ਤੋਂ ਬਾਅਦ ਲਾਸਟ ਹੋਣਾ ਸਟੇਸ਼ਨ Rameshwarm. ਤੇ ਹੁਣ ਇੱਥੋਂ ਸਮੁੰਦਰ ਮਤਲਬ ਸਟਾਰਟ ਹੋ ਜਾਂਦਾ, ਸੀ ਬ੍ਰਿਜ ਇੰਡੀਆ ਦਾ ਲਾਸਟ ਮੋਸਟ ਡੇਂਜਰਸ ਤੇ ਸੀ ਬ੍ਰਿਜ ਆ। ਲਿਫਟ ਵਰਟੀਕਲ ਮਤਲਬ ਰੇਲਵੇ ਲਾਈਨ ਵੱਲੋਂ ਬਣਾਈ ਗਈ ਆ ਤੇ ਇੱਥੋਂ ਸਟਾਰਟ ਹੋ ਜਾਂਦੀ ਆ। ਆਹ ਵੇਖ ਸਕਦੇ ਆ ਜੀ, ਆਹ ਪਰਲੇ ਬੰਨੇ ਆ ਗਿਆ ਪੁੱਲ, ਇੱਥੇ ਗੱਡੀਆਂ ਵੀ ਚੱਲਦੀਆਂ ਵਾ। ਤੇ ਲਾਸਟ ਹੁਣ ਸਟੇਸ਼ਨ ਤੇ ਆਪਾਂ ਚੱਲੇ ਆ ਇੰਡੀਆ ਦੇ, ਤੇ ਪਾਮਨ ਬ੍ਰਿਜ ਆਉਣ ਵਾਲਾ ਵਾ। ਤੇ ਇੱਧਰ ਗੱਡੀਆਂ, ਟਰੈਕਟਰ ਸਾਰਾ ਵੇਖ ਸਕਦੇ ਚੱਲਦੇ ਆ, Rameshwarm ਜਾਂਦੇ ਆ ਤੇ ਐਂਡ ਤੱਕ ਜਾਂਦੇ ਆ। ਸਟਾਰਟ ਹੋ ਗਿਆ ਸੀ ਬ੍ਰਿਜ, ਦੇਖ ਸਕਦੇ ਆ ਸੀ ਬ੍ਰਿਜ। ਉਹ ਕਾਫੀ ਫਾਸਟ ਚੱਲਦੀ ਆ ਟ੍ਰੇਨ। ਓਲਡ ਬ੍ਰਿਜ, ਇਹ ਓਲਡ ਆ ਸਭ ਤੋਂ ਪੁਰਾਣਾ ਬ੍ਰਿਜ ਆ ਜਿਹੜਾ ਪਹਿਲਾਂ ਚੱਲਦੀ ਹੁੰਦੀ ਸੀ। ਹੁਣ ਇਹਨੂੰ ਬੰਦ ਕਰ ਦਿੱਤਾ ਗਿਆ, ਹੁਣ ਇਹਨੂੰ ਬੰਦ ਕਰ ਦਿੱਤਾ ਗਿਆ ਵਾ ਕਿਉਂਕਿ ਇਹ ਥੋੜੇ ਦੁਰਘਟਨਾ ਕਾਫੀ ਟਾਈਮ ਪਹਿਲਾਂ ਹੋਈ, ਤਾਂ ਕਰਕੇ ਆ ਬ੍ਰਿਜ ਨੂੰ ਬੰਦ ਕਰ ਦਿੱਤਾ ਗਿਆ। ਤੇ ਉਧਰ ਉਹ ਪੁਲ ਵੀ ਜਾਂਦਾ ਸੜਕ ਤੇ ਲੋਕੀ ਜਾਂਦੇ। ਤੇ ਆਹ ਨਿਊ ਬ੍ਰਿਜ ਆ ਤੇ ਟ੍ਰੇਨ ਕਾਫੀ ਫਾਸਟ ਚੱਲਦੀ ਆ। ਰਾਤ ਨੂੰ ਕੁਛ ਨਹੀਂ ਲੱਭਣ ਹੈਗਾ। ਸੋ ਇਹਦੀ ਵੀਡੀਓ ਤੁਹਾਨੂੰ ਅਲੱਗ ਤੋਂ ਆਏਗੀ, ਨੈਕਸਟ ਵੀਡੀਓ ਆਏਗੀ। ਉਹ ਜੀ ਸਾਰੇ ਜਣੇ ਉਤਰ ਗਏ ਆ, ਹੁਣ ਆਪਾਂ ਵੀ ਉਤਰਦੇ ਆ। ਇਹ ਆ ਗਿਆ ਇੰਡੀਆ ਦਾ ਲਾਸਟ ਰੇਲਵੇ ਸਟੇਸ਼ਨ। ਲਓ ਜੀ, ਫਾਈਨਲੀ ਆ ਗਿਆ Rameshwarm ਸਟੇਸ਼ਨ, ਇੰਡੀਆ ਦਾ ਲਾਸਟ ਰੇਲਵੇ ਸਟੇਸ਼ਨ। ਤੇ ਸਾਰੀ ਜਨਤਾ ਇੱਥੇ ਉਤਰ ਗਈ ਆ। ਇਹ ਲਾਸਟ ਸਟੇਸ਼ਨ ਆ ਇੰਡੀਆ ਦਾ, ਇੰਡੀਆ ਦਾ ਲਾਸਟ ਰੇਲਵੇ ਸਟੇਸ਼ਨ ਤੇ ਆਪਾਂ ਆ ਗਏ ਹਾਂ। ਤੇ ਇਸ ਤੋਂ ਬਾਅਦ ਸਾਰਾ ਸਮੁੰਦਰ ਹੀ ਸਮੁੰਦਰ ਆ। ਸੋ ਅਗਲੇ ਜਿੰਨੇ ਵੀ ਲੋਕ Rameshwarm ਦੇ ਆਉਣ। ਲਓ ਜੀ, ਪਹੁੰਚ ਗਏ ਫਾਈਨਲੀ ਇੰਡੀਆ ਦੇ ਲਾਸਟ ਰੇਲਵੇ ਸਟੇਸ਼ਨ ਤੇ Rameshwarm ਤੇ। ਇਸ ਤੋਂ ਬਾਅਦ ਸਾਰਾ ਸਮੁੰਦਰ ਹੀ ਆ ਤੇ ਸ਼੍ਰੀਲੰਕਾ ਦਾ ਬਾਰਡਰ ਉਹ ਲੱਗ ਗਿਆ। ਸੋ ਆਪਾਂ ਤੁਰੇ ਹਾਂ ਹੈਦਰਾਬਾਦ ਤੋਂ ਕੱਚੀਗੁੜਾ ਸਟੇਸ਼ਨ ਤੋਂ ਤੇ ਆਪਾਂ ਹੁਣ ਪਹੁੰਚ ਗਏ Rameshwarm. 1360 ਕਿਲੋਮੀਟਰ ਸਫ਼ਰ ਤੈਅ ਕੀਤਾ। ਸੋ ਪਾਵਨ ਬ੍ਰਿਜ ਵੀ ਤੁਹਾਨੂੰ ਦਿਖਾਵਾਂਗੇ, ਅਗਲਾ ਨੈਕਸਟ ਵਲੋਗ ਆਏਗਾ। ਤੇ ਹੁਣ ਜਿੰਨੀਆਂ ਵਲੋਗ ਦੇ ਆਉਣੇ ਆ ਅਗਲੇ Rameshwarm ਦੇ ਰਿਲੇਟਡ ਹੀ ਆਉਣੇ ਆ। ਸੋ ਹੁਣ ਮਿਲਦੇ ਆ ਨੈਕਸਟ ਘੰਟੇ ਜੋ ਤੁਹਾਡੇ till take care, bye bye.